ਦੀ। ਹੋ ਜਦ ਵੀ ਤੁਰਨਾ ਜਿੱਤ ਕੇ ਮੁੜਨਾ, ਕਰਨ ਕਬੂਲ ਨਾ ਹਾਰਾਂ ਜੇ ਜੱਟ ਵਿਗੜ ਗਿਆ ਕੋਈ।
ये फंस गया।
ਇਸੇ ਮੋਟਰਸਾਈਕਲ ਸਟੰਟ ਮਾਰੇ ਸੀ ਨਾ ਪੁੱਤ? ਕੀ ਮਿਲਦਾ ਸਟੰਟ ਮਾਰ ਕੇ? ਆਪਣੀ ਜਾਨ ਖਤਰੇ 'ਚ ਪਾ ਰਹੇ ਹੋ। ਪੇਰੈਂਟਸ ਨੇ ਭੇਜਿਆ ਤੁਹਾਨੂੰ ਬੜੇ ਵਿਸ਼ਵਾਸ ਨਾਲ, ਬੜੇ ਮਾਣ ਦੇ ਨਾਲ, ਤੇ ਪੇਰੈਂਟਸ ਨੂੰ ਪਤਾ ਹੀ ਨਹੀਂ ਅਸੀਂ ਕਰਨ ਕੀ ਡਏ ਆ। ਅੱਗੇ ਤੋਂ ਸਟੰਟ ਮਾਰੋਗੇ? ਦੇਖ ਲੈ, ਤੇਰੇ ਪੇਰੈਂਟਸ ਕਹਿ ਰਹੇ ਆ ਵੀ ਇਹ ਬੱਚਾ ਸਾਡਾ ਕਹਿਣਾ ਨਹੀਂ ਮੰਨਦਾ। ਹੁਣ ਪੁੱਤ ਤੇਰਾ ਕਹਿਣਾ ਮਨਾਉਣ ਵਾਸਤੇ, ਤੇਰੇ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਘਰ ਆਏ ਆ। ਤੇਰੇ ਪੇਰੈਂਟਸ ਐਡੇ ਸ਼ਰੀਫ ਹੈ, ਸਾਨੂੰ ਐਡੇ ਪਿਆਰ ਨਾਲ ਬੜੀ ਜੀ ਆਇਆਂ ਸਾਡਾ, ਬੜੀ ਆਓ ਭਗਤ ਕੀਤੀ ਹੈ। ਐਡੇ ਵਧੀਆ ਪੇਰੈਂਟਸ ਹੈ ਤੇਰੇ, ਤੇ ਪੁੱਤ ਤੁਸੀਂ ਕਿਹੜੇ ਕੰਮ 'ਚ ਪਏ ਜੀ? ਅੱਗੇ ਤੋਂ ਮਾਰੋਗੇ ਸਟੰਟ? ਜਿਹੜੇ ਤੁਹਾਡੇ ਨਾਲ ਦੇ ਮਹੱਲੇ, ਇਸ ਮਹੱਲੇ 'ਚ ਹੋਰ ਪੰਜ ਸੱਤ ਮੋਟਰਸਾਈਕਲ ਹੈਗੇ ਆ, ਉਹ ਵੀ ਤੇਰੇ ਨਾਲ ਸਟੰਟ ਮਾਰਦੇ ਆ, ਉਹਨਾਂ ਨੂੰ ਸਮਝਾ ਲਓ, ਉਹ ਵੀ ਸਾਰੇ ਕਾਬੂ ਕਰ ਲੈਣੇ ਅਸੀਂ। ਠੀਕ ਹੈ? ਜਿਹੜਾ ਗਿਫਟ ਹੈ ਉਹ ਤੇਰਾ ਤਿਆਰ ਆ, ਉਹ ਤੈਨੂੰ ਦੇਣੇ ਹੁਣ। ਓਕੇ? ਅੱਗੇ ਤੋਂ ਕਰੋਗੇ ਤਾਂ ਨਹੀਂ ਕਰੋਗੇ ਨਾ? ਹਾਂ।